ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kuku di Kitchen ਵਿੱਚ। ਅੱਜ ਅਸੀਂ ਆਪਣੀ ਕਿਚਨ 'ਚ ਬਹੁਤ ਹੀ ਸੌਖੀ ਔਰ ਟੇਸਟੀ ਔਰ ਬਹੁਤ ਜਲਦੀ ਬਣ ਜਾਣ ਵਾਲੀ ਇੱਕ ਰੈਸਪੀ ਲੈ ਕੇ ਆਏ ਹਾਂ, ਜੋ ਕਿ ਹੈ ਮਟਰ ਔਰ ਪਨੀਰ ਦੀ ਭੁਰਜੀ। ਇਸ ਨੂੰ ਬਣਾਉਣ ਵਾਸਤੇ ਅਸੀਂ ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਜਦੋਂ ਸਾਡਾ ਤੇਲ ਗਰਮ ਹੋ ਜਾਏਗਾ, ਅਸੀਂ ਇਹਦੇ 'ਚ 2 ਪਿਆਜ਼, 1 ਇੰਚ ਅਦਰਕ ਦਾ ਟੁਕੜਾ ਚੌਪਰ 'ਚ ਬਰੀਕ ਕੱਟ ਕੇ ਪਾਵਾਂਗੇ ਤੇ ਇਹਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਹ ਹਲਕਾ ਗੁਲਾਬੀ ਨਹੀਂ ਹੋ ਜਾਂਦਾ। ਇਸ ਰੈਸਪੀ ਵਾਸਤੇ ਅਸੀਂ ਪਿਆਜ਼ ਨੂੰ ਡਾਰਕ ਬਰਾਊਨ ਨਹੀਂ ਕਰਨਾ ਤੇ ਬਹੁਤ ਹੀ ਜਲਦੀ ਇਹਦਾ ਕਲਰ ਜਿਹੜਾ ਉਹ ਚੇਂਜ ਹੋ ਜਾਏਗਾ। ਪਿਆਜ਼ ਸਾਡੇ ਹਲਕੇ ਗੁਲਾਬੀ ਹੋ ਗਏ ਹੈ। ਹੁਣ ਅਸੀਂ ਇੱਥੇ ਕੁਝ ਸੁੱਕੇ ਮਸਾਲੇ ਪਾਵਾਂਗੇ, ਜਿਵੇਂ ਕਿ ਅੱਧਾ ਛੋਟਾ ਚਮਚ ਹਲਦੀ, 1 ਛੋਟਾ ਚਮਚ ਧਨੀਆ ਪਾਊਡਰ, 1 ਛੋਟਾ ਚਮਚ ਦੇਗੀ ਮਿਰਚ ਤੇ ਨਮਕ ਆਪਣੇ ਸਵਾਦ ਅਨੁਸਾਰ। ਮਸਾਲਿਆਂ ਨੂੰ ਅਸੀਂ 1 ਮਿੰਟ ਵਾਸਤੇ ਪਿਆਜ਼ਾਂ ਨਾਲ ਭੁੰਨ ਲਾਂਗੇ। ਮਸਾਲੇ ਸਾਡੇ ਭੁੰਨ ਗਏ ਆ। ਹੁਣ ਅਸੀਂ ਇੱਥੇ 2 ਟਮਾਟਰ, 2 ਹਰੀਆਂ ਮਿਰਚਾਂ ਨੂੰ ਵੀ ਚੌਪਰ 'ਚ ਬਰੀਕ ਕੱਟ ਲਿੱਤਾ, ਉਹਨੂੰ ਵੀ ਇਹਦੇ 'ਚ ਪਾਵਾਂਗੇ ਤੇ ਟਮਾਟਰਾਂ ਨੂੰ ਅਸੀਂ ਮਸਾਲੇ 'ਚ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਅੱਛੀ ਤਰ੍ਹਾਂ ਇਹ ਮਸਾਲੇ ਨਾਲ ਮਿਲ ਨਹੀਂ ਜਾਂਦੇ ਤੇ ਇਹਨਾਂ ਦਾ ਸਾਰਾ ਜਿਹੜਾ ਤੇਲ ਹੈ ਉਹ ਮਸਾਲੇ ਤੋਂ ਅਲੱਗ ਨਹੀਂ ਹੋ ਜਾਂਦਾ। 2-3 ਮਿੰਟ ਵਿੱਚ ਹੀ ਸਾਡਾ ਮਸਾਲਾ ਭੁੰਨ ਕੇ ਜਿਹੜਾ ਕਿ ਤਿਆਰ ਹੋ ਜਾਏਗਾ। ਹੁਣ ਅਸੀਂ ਇੱਥੇ 1 ਕੱਪ ਹਰੇ ਮਟਰ ਪਾਵਾਂਗੇ। ਮੈਂ ਇੱਥੇ ਫਰੋਜ਼ਨ ਮਟਰ ਯੂਜ਼ ਕੀਤੇ ਆ, ਤੁਸੀਂ ਚਾਹੋ ਤਾਂ ਫਰੈਸ਼ ਮਟਰ ਵੀ ਯੂਜ਼ ਕਰ ਸਕਦੇ ਹੋ। ਮਸਾਲੇ ਵਿੱਚ ਚੰਗੀ ਤਰ੍ਹਾਂ ਆਪਾਂ ਮਟਰਾਂ ਨੂੰ 1 ਮਿੰਟ ਵਾਸਤੇ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਢੱਕਣ ਲਗਾ ਕੇ ਸਿਮ ਆਂਚ ਤੇ ਇਹਨੂੰ 5 ਮਿੰਟ ਵਾਸਤੇ ਪਕਾਵਾਂਗੇ। 5 ਮਿੰਟ ਬਾਅਦ ਅਸੀਂ ਇੱਕ ਵਾਰ ਸਬਜ਼ੀ ਨੂੰ ਦੁਬਾਰਾ ਹਿਲਾਵਾਂਗੇ ਤੇ ਇਹਨੂੰ 2 ਮਿੰਟ ਵਾਸਤੇ ਦੁਬਾਰਾ ਢੱਕ ਕੇ ਪਕਾਵਾਂਗੇ। ਹੁਣ ਮਟਰ ਸਾਡੇ ਚੰਗੀ ਤਰ੍ਹਾਂ ਪੱਕ ਗਏ ਆ। ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਦੇ 'ਚ ਅਸੀਂ ਇੱਥੇ 2 ਕੱਪ ਪਨੀਰ ਪਾਵਾਂਗੇ। ਪਨੀਰ ਨੂੰ ਵੀ ਇਸ ਸਬਜ਼ੀ 'ਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਢੱਕ ਕੇ ਸਿਮ ਗੈਸ ਤੇ ਹੀ 2 ਮਿੰਟ ਵਾਸਤੇ ਅਸੀਂ ਪਨੀਰ ਨੂੰ ਸੌਫਟ ਹੋਣ ਲਈ ਛੱਡ ਦਾਂਗੇ, ਤਾਂ ਕਿ ਉਹ ਚੰਗੀ ਤਰ੍ਹਾਂ ਮੁਲਾਇਮ ਵੀ ਹੋ ਜਾਏ ਤੇ ਸਾਰੇ ਮਸਾਲਿਆਂ ਦਾ ਸਵਾਦ ਵੀ ਪਨੀਰ 'ਚ ਚੰਗੀ ਤਰ੍ਹਾਂ ਆ ਜਾਏ।
2 ਮਿੰਟ ਬਾਅਦ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹਦੇ ਤੇ ਹਰਾ ਧਨੀਆ ਪਾਵਾਂਗੇ। ਇਹ ਸਬਜ਼ੀ ਬਹੁਤ ਹੀ ਘੱਟ ਸਮਾਨ ਨਾਲ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਆਓ ਹੁਣ ਅਸੀਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਤੁਸੀਂ ਇਸ ਸਬਜ਼ੀ ਨੂੰ ਬੱਚਿਆਂ ਦੇ ਟਿਫਨ ਲਈ ਜਾਂ ਕਦੀ ਟ੍ਰੇਨ 'ਚ ਸਫ਼ਰ ਕਰੋ ਸਫ਼ਰ ਲਈ ਜਾਂ ਲੰਚ, ਬ੍ਰੇਕਫਾਸਟ ਜਾਂ ਡਿਨਰ ਕਿਸੇ ਵੀ ਟਾਈਮ ਖਾ ਸਕਦੇ ਹੋ। ਇਹ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਕਈ ਜਗ੍ਹਾ ਤੇ ਇਹਨੂੰ ਬ੍ਰੈਡ ਸਲਾਈਸ ਨਾਲ ਵੀ ਸਰਵ ਕੀਤਾ ਜਾਂਦਾ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।